ਅਗਰ ਤੁਸੀਂ ਵੀ ਸਫਰ ਦੌਰਾਨ ਸੜਕਾਂ ਦੇ ਉੱਪਰ ਚੱਲਦੇ ਸਮੇਂ ਸ਼ਾਰਟਕਟ ਦਾ ਇਸਤੇਮਾਲ ਕਰਦੇ ਹੋ ਤਾਂ ਤੁਸੀਂ ਵੀ ਸਾਵਧਾਨ ਹੋ ਜਾਓ ਨਹੀਂ ਤਾਂ ਤੁਸੀਂ ਵੀ ਕੋਈ ਵੱਡੇ ਹਾਸੇ ਦਾ ਸ਼ਿਕਾਰ ਹੋ ਸਕਦੇ ਹੋ ਲਗਾਤਾਰ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਉੱਪਰ ਕਾਲਾਚਾ ਟੋਲ ਪਲਾਜ਼ੇ ਕੋਲ ਲੋਕ ਸਮਾਂ ਬਚਾਉਣ ਤੇ ਟੋਲ ਟੈਕਸ ਬਚਣ ਦੇ ਲਈ ਆਉਣ ਜਾਣ ਵਾਲੇ ਦੋਨਾਂ ਪਾਸਿਆਂ ਤੋਂ ਰੋਂਗ ਸਾਈਡ ਤੇ ਜਾਂਦੇ ਨੇ ਸੜਕ ਦੇ ਉੱਪਰ ਯੂ ਟਰਨ ਲੈਣ ਲਈ ਕੱਟ ਦੀ ਬਜਾਏ ਆਪਣਾ ਸਮਾਂ ਬਚਾਉਣ ਦੇ ਲਈ ਟੋਲ ਟੈਕਸ ਬਚਾਉਣ ਦੇ ਲਈ ਪਿੰਡਾਂ ਵਾਲੇ ਰਸਤੇ ਤੋਂ ਜਾਣ ਲਈ ਰੋਂਗ ਸਾਈਡ ਦੀ ਵਰਤੋਂ ਕਰਦੇ ਨੇ ਤੇ ਵੱਡੇ ਹਾਦਸਿਆਂ ਨੂੰ ਜਿਹੜਾ ਕੀ ਬੁਲਾਵਾ ਦਿੰਦੇ ਨੇ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀ ਨੇ ਦੱਸਿਆ ਕਿ ਪਿਛਲੇ 1 ਸਾਲ ਦੇ ਵਿੱਚ 15 ਦੇ ਲਗਭਗ ਇਸ ਜਗ੍ਹਾ ਦੇ ਉੱਪਰ ਰੋਂਗ ਸਾਈਡ ਕਾਰਨ ਜਿਹੜੇ ਕੀ ਵੱਡੇ ਹਾਦਸੇ ਵਾਪਰ ਗਏ ਨੇ ਜਿਸ ਦੇ ਵਿੱਚ 3 ਤੋਂ 4 ਲੋਕਾਂ ਦੀਆਂ ਜਿਹੜੀਆਂ ਕੀ ਜਾਨਾਂ ਚਲੀਆਂ ਗਈਆਂ ਨੇ ਤਸਵੀਰਾਂ ਵਿੱਚ ਤੁਸੀਂ ਦੇਖੋਗੇ ਕਿਸ ਤਰੀਕੇ ਨਾਲ ਲੋਕ ਆਪਣੇ ਪਰਿਵਾਰ ਨੂੰ ਗੱਡੀਆਂ 'ਚ ਬਿਠਾ ਕੇ ਆਪਣੇ ਪਰਿਵਾਰ ਦੀ ਵੀ ਪਰਵਾਹ ਨਹੀਂ ਕਰਦੇ। ਲੇਡੀ ਕੌਨਸਟੈਂਟ ਨੇ ਦੱਸਿਆ ਕਿ ਅਗਰ ਲੋਕਾਂ ਨੂੰ ਸਮਝਾਉਂਦੇ ਆਂ ਤਾਂ ਲੋਕ ਅੱਗੋਂ ਉਲਟਾ ਜਵਾਬ ਦਿੰਦੇ ਨੇ। ਸੰਗਰੂਰ ਤੋਂ ਪਵਾਨੀਗੜ੍ਹ ਤੱਕ ਦੇ ਕਿਵੇਂ ਦੇਖਦੇ ਹਾਂ ਰੌਂਗਵੇ ਦੇ ਨਾਲ ਰੋਜ਼ਾਨਾ ਵੱਡੇ ਹਾਦਸੇ ਹੁੰਦੇ ਨੇ। ਇਸ ਜਗ੍ਹਾ ਤੇ ਸੀ ਮੌਜੂਦ ਆ ਇੱਥੇ ਕੀ ਕਾਰਨ ਆ ਕਿ ਲੋਕ ਗਲਤ ਰਸਤਾ ਚੁਣਦੇ ਨੇ ਤੇ ਕਿੰਨੇ ਤਾਹਸੀਆਂ ਦਾ ਸ਼ਿਕਾਰ ਕਿੰਨੇ ਕਹਾਸ ਇਸ ਜਗ੍ਹਾ ਤੇ ਹੋਏ ਨੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਆਪਾਂ ਨੈਸ਼ਨਲ ਹਾਈਵੇ 7 ਤੇ ਖੜੇ ਆ ਜੀ ਜੋ ਕਿ ਸੰਗਰੂਰ ਤੋਂ ਪਟਿਆਲੇ ਵੱਲ ਜਾ ਰਿਹਾ ਹੈ ਜੀ ਇੱਥੋਂ 500 ਮੀਟਰ ਦੂਰੀ ਦੇ ਉੱਤੇ ਹੀ ਕਾਲਾ ਝਾੜ ਟੋਲ ਪਲਾਜ਼ਾ ਪੈਂਦਾ ਜਿਸ ਨੂੰ ਬਚਾਉਣ ਦੇ ਮਾਰੇ ਜਿਸ ਤੋਂ ਪਰਚੀ ਬਚਾਉਣ ਦੇ ਮਾਰੇ ਲੋਕ ਰੋਂਗ ਵੇ ਦਾ ਯੂਜ਼ ਕਰਦੇ ਨੇ ਜੀ ਤੇ ਇਸ ਦੇ ਨਾਲ ਹੀ ਹਰ ਇੱਕ ਸਾਲ ਤਿੰਨ ਜਾਂ ਚਾਰ ਜਿਹੜੀਆਂ ਡੈਥ ਹੋ ਚੁੱਕੀਆਂ ਨੇ ਜੀ ਪਿਛਲੇ ਸਮੇਂ ਦੇ ਦੌਰਾਨ ਤੋਂ ਕਿੰਨੇ ਸਿਚੁਏਸ਼ਨ ਦੇ ਤੁਸੀਂ ਐਕਸੀਡੈਂਟ ਹੈਂਡਲ ਕੀਤੇ ਨੇ ਹੁਣ ਤੱਕ ਕਿਉਂਕਿ ਲੋਕ ਥੋੜੇ ਪੈਸੇ ਬਚਾਉਣ ਦੇ ਲਈ ਗਲਤ ਰਸਤਾ ਚੁਣ ਰਹੇ ਨੇ ਪਰ ਪੂਰੇ ਦੇ ਪੂਰੇ ਪਰਿਵਾਰ ਖਤਮ ਹੋ ਦੇਖਿਆ ਹੋਇਆ ਹੈ ਜੀ ਸਰ ਬਿਲਕੁਲ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ ਕਿ ਜਿਆਦਾਤਰ ਜਿਹੜੇ ਅਸੀਂ ਇੱਥੇ ਗੱਡੀਆਂ ਰੋਕਦੇ ਹਾਂ ਜਿਹੜੀਆਂ ਰੋਂਗ ਸਾਈਡ ਆ ਰਹੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਜਿਆਦਾਤਰ ਲੋਕ ਪੜੇ ਲਿਖੇ ਵੀ ਹੁੰਦੇ ਨੇ ਜੀ ਜਿਨ੍ਹਾਂ ਨੂੰ ਅਸੀਂ ਬਾਰ-ਬਾਰ ਇਹੀ ਅਪੀਲ ਕਰਦੇ ਹਾਂ ਵੀ ਤੁਸੀਂ ਰੋਂਗ ਸਾਈਡ ਕਿਉਂ ਹੋ ਕਰਦੇ ਹੋ ਸਿਰਫ ਛੋਟੀ ਜਿਹੀ ਪਰਚੀ ਬਚਾਉਣ ਦੇ ਮਾਰੇ ਉਹ ਆਪਣੇ ਪਰਿਵਾਰਾਂ ਦੀ ਜਾਨ ਜੋਖ ਯੋਕੀ ਬਿਲਕੁਲ ਗਲਤ ਗੱਲ ਆਏ ਅਸੀਂ ਇਸ ਟਾਈਮ ਸੜਕ ਸੁਰੱਖਿਆ ਫੋਰਸ ਦੇ ਵਿੱਚ ਜਿਹੜਾ ਸਾਡਾ ਰੂਟ ਹੈ ਭਵਾਨੀਗੜ੍ਹ ਤੋਂ ਸੰਗਰੂਰ ਤੱਕ ਇੱਥੇ ਡਿਊਟੀ ਨਿਭਾ ਰਹੇ ਹਾਂ ਤੁਸੀਂ ਡਿਊਟੀ ਕਰਦੇ ਹੋ ਡਿਊਟੀ ਦੌਰਾਨ ਕਿਦਾਂ ਦੇ ਲੋਕਾਂ ਨਾਲ ਤੁਹਾਡੀ ਮੁਲਾਕਾਤ ਹੁੰਦੀ ਆ ਜਿਹੜੇ ਲੋਕ ਗਲਤ ਰਸਤੇ ਤੇ ਜਾਂਦੇ ਨੇ ਰੋਂਗ ਵੇ ਯੂਜ਼ ਕਰਦੇ ਨੇ ਆ ਤੁਮ ਦੋਨਿਆਂ ਨੂੰ ਕੀ ਗੱਲਬਾਤ ਕਰਦੇ ਹੋ ਕਿਵੇਂ ਤਾਂ ਜਵਾਬ ਮਿਲਦਾ ਹਾਂਜੀ ਅਸੀਂ ਕਈ ਵਾਰ ਇੱਥੇ ਦੇਖਿਆ ਵੀ ਰੂਟੀਨ ਗਸ਼ਤ ਦੇ ਦੌਰਾਨ ਜਦੋਂ ਅਸੀਂ ਜਾ ਰਹੇ ਹੁੰਨੇ ਆ ਆਪਣੀ ਸਾਈਡ ਦੇ ਉੱਤੇ ਕਈ ਲੋਕੀ ਨੇ ਜਿਹੜੇ ਆਪਦੀ ਫੈਮਿਲੀ ਦੇ ਨਾਲ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਨੇ ਜਿਹੜੇ ਗਲਤ ਸਾਈਡ ਦੇ ਉੱਤੇ ਸਿਰਫ ਟੋਲ ਬਚਾਉਣ ਦੀ ਖਾਤਰ ਥੋੜੇ ਬਹੁਤ ਜਦੋਂ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਰੋਂਗ ਸਾਈਡ ਤੇ ਕਿਉਂ ਚੱਲਦੇ ਸਾਡੀ ਐਜ਼ ਅ ਡਿਊਟੀ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਤੁਸੀਂ ਗਲਤ ਸਾਈਡ ਤੇ ਕਿਉਂ ਆ ਰਹੇ ਜਦੋਂ ਉਹਨਾਂ ਨਾਲ ਬੋਲੇ ਉਹਨਾਂ ਨੂੰ ਦੱਸਿਆ ਜਾਂਦਾ ਵੀ ਗਲਤ ਸਾਈਡ ਤੇ ਨਾ ਆਓ ਤਾਂ ਉਹ ਖੜਨਾਲ ਆਰਗਿਊ ਕਰਦੇ ਨੇ ਆਰਗੂਮੈਂਟ ਕਰਕੇ ਨਹੀਂ ਮੈਡਮ ਜਾਂ ਸਰ ਅਸੀਂ ਸਿਰਫ ਇੱਥੇ ਤੱਕ ਢਾਬੇ ਤੱਕ ਹੀ ਜਾ ਰਹੇ ਸੀ ਅਸੀਂ ਬਸ ਇੱਥੋਂ ਹੀ ਕੱਟ ਲੈਣਾ ਗੱਲ ਇਹ ਨਹੀਂ ਕਿ ਤੁਸੀਂ ਥੋੜਾ ਚਿਰਲੀ ਚੱਲ ਰਹੇ ਹੋ ਗੱਲ ਇਹ ਹੈ ਵੀ ਤੁਸੀਂ ਗਲਤ ਚੱਲ ਰਹੇ ਹੋ ਉਹਨੂੰ ਅਕਸੈਪਟ ਕਰੋ ਅੱਗੇ ਤੋਂ ਆਪਦੀ ਗਲਤੀ ਨੂੰ ਸੁਧਾਰਨ ਦਾ ਪ੍ਰਣ ਲਓ ਆਬੀਅਸਲੀ ਅੱਗੇ ਤੋਂ ਆਪਦੀ ਇਹੋ ਜਿਹੀ ਗਲਤੀ ਨਹੀਂ ਕਰਾਂਗੇ ਜਿਵੇਂ ਦੇਖਦੇ ਹਾਂ ਉਹ ਲੋਕ ਆਪ ਤਾਂ ਆਪਣੀ ਜਾਨ ਗਵਾਉਂਦੇ ਨੇ ਜਿਹੜੇ ਲੋਕ ਸਹੀ ਰਸਤੇ ਤੇ ਆ ਰਹੇ ਹੁੰਦੇ ਨੇ ਉਹ ਵੀ ਹਾਦਸੇ ਦਾ ਸ਼ਿਕਾਰ ਹੁੰਦੇ ਨੇ ਹਾਂਜੀ ਇਹ ਵੀ ਗੱਲ ਹੈ ਬਕਾਇਦਾ ਸਿਰਫ ਆਪਣੀ ਜਾਨ ਆਪਣੇ ਹੱਥ ਦੇ ਵਿੱਚ ਨਹੀਂ ਦੂਸਰਿਆਂ ਦੀ ਜਾਨ ਵੀ ਆਪਾਂ ਖਤਰੇ ਦੇ ਵਿੱਚ ਪਾ ਰਹੇ ਹਾਂ ਜਿਹੜਾ ਇਨਸਾਨ ਇੱਕ ਸਹੀ ਆਪ ਦੀ ਸਹੀ ਸਪੀਡ ਤੇ ਚੱਲ ਰਿਹਾ ਸਹੀ ਸਾਈਡ ਤੇ ਚੱਲ ਰਿਹਾ ਆਪਾਂ ਉਹਦੀ ਵੀ ਜਾਨ ਬਸ ਹੀ ਆ ਬਿਲਕੁਲ ਜਿੱਕਾ ਦੇਖਦੇ ਹਾਂ ਲੋਕੋਂ ਲੋ ਇੱਥੇ ਕੀ ਕਾਰ ਆ ਨਾ ਕਿ ਲੋਕ ਰੋਂਗ ਵੇ ਯੂਜ਼ ਕਰਦੇ ਨੇ ਤੇ ਕਿੰਨਾ ਕੁ ਨੁਕਸਾਨ ਹੁੰਦਾ ਦਾ ਇੱਥੋਂ ਜਿਹੜਾ ਰੌਂਗ ਵੇ ਯੂਜ਼ ਕਰਨ ਦਾ ਮੇਨ ਦੋ ਤਿੰਨ ਕਾਰਨ ਨੇਗੇ ਸਭ ਤੋਂ ਮੇਨ ਜਿਹੜਾ ਵੱਡਾ ਕਾਰਨ ਆ ਉਹ ਤਾਂ ਇਹ ਆ ਕਿ ਮੇਰੇ ਪਿੱਛੇ ਤੇ 1 ਕਿਲੋਮੀਟਰ ਤੇ ਕਾਲਾ ਝਾ ਟੋਲ ਪਲਾਜ਼ਾ ਪੈਂਦਾ ਜੀਦੇ ਲੋਕ ਟੋਲ ਪਰਚੀ ਬਚਾਉਣ ਦੇ ਚੱਕਰਾਂ ਦੇ ਵਿੱਚ ਇੱਥੋਂ ਰੋਂਗ ਸਾਈਡ ਯੂਜ਼ ਕਰਦੇ ਨੇ ਆ ਮੇਰੇ ਪਿੰਡ ਪਿੱਛੇ ਪਿੰਡ ਮਸਾਣੀ ਨੂੰ ਸੜਕ ਜਾਂਦੀ ਆ ਉਹ ਮਸਾਣੀ ਪਿੰਡ ਦੇ ਵਿੱਚ ਦੀ ਹੋ ਕੇ ਮੁੰਸ਼ੇ ਵਾਲਾ ਹੋ ਕੇ ਟੋਲ ਤੋਂ ਪਰਲੇ ਪਾਸੇ ਨਿਕਲ ਜਾਂਦੇ ਨੇ ਪਰਚੀ ਬਚਾਉਣ ਦੇ ਮਾਰੇ ਜਾਂ ਉਧਰੋਂ ਆਉਂਦੇ ਨੇ ਕਾਲਾ ਝਾੜ ਵਿੱਚ ਦੀ ਐਂਟਰ ਕਰਕੇ ਆ ਰਾਜਪੁਰਾ ਪਰਲੇ ਪਾਸੋਂ ਰਾਜਪੁਰੇ ਤੋਂ ਇੱਥੇ ਨਦੰਪਰ ਦੇ ਘਟ ਤੱਕ ਰੋਂਗ ਸਾਈਡ ਜਾਂਦੇ ਨੇ ਵੀ ਜਿਹੜੇ ਮੋੜ ਦੇ ਟੈਕਸ ਦੇ ਲਈ ਆਪਣੀ ਜਾਨ ਆਪਣੀ ਫੈਮਿਲੀ ਦੇ ਜਾਨ ਦਿੰਦੇ ਨੇ ਲੋਕ ਤੁਸੀਂ ਰੂਟੀਨ ਚ ਐਕਸੀਡੈਂਟ ਦਿੰਦੇ ਦੇਖਦੇ ਹੋਵੋਗੇ ਕਿਹੜੇ ਜਿਹੇ ਹਾਲਾਤਾਂ 'ਚ ਐਕਸੀਡੈਂਟ ਹੁੰਦੇ ਨੇ ਹਾਲਾ ਕਈ ਵਾਰ ਤਾਂ ਦੇਖਣਯੋਗ ਹੁੰਦੇ ਹੀ ਨਹੀਂ ਹੈਗੇ ਕਿ ਐਨੇ ਭੜੇ ਖਤਰਨਾਕ ਐਕਸੀਡੈਂਟ ਹੁੰਦੇ ਨੇ ਤੁਹਾਨੂੰ ਪਤਾ ਹੈ ਨੈਸ਼ਨਲ ਐਨ ਐਚ ਸੈਬਨਾਗਾ ਠੰਡਾ ਚੰਨੀਗੜ ਮੇਨ ਹਾਈਵੇ ਆ ਇੱਥੇ ਨਾਰਮਲ ਗੱਡੀ ਦੀ ਸਪੀਡ ਵੀ ਜੇ ਲਾਈਏ ਤਾਂ 100 ਪਲੱਸ ਹੁੰਦੀ ਹੈਗੀ ਤੇ ਇੱਥੇ ਜੇ ਇੱਕਦਮ ਕੋਈ ਬੰਦਾ ਅੱਗੋਂ ਰੋਂਗ ਸਾਈਡ ਆ ਰਿਹਾ ਗੱਡੀ ਵਾਲੇ ਨੂੰ ਨਹੀਂ ਜੱਜਮੈਂਟ ਕੀ ਇੱਥੋਂ ਰੋਂਗ ਸਾਈਡ ਤੋਂ ਪਾਉਂਦੇ ਜਾਂਦੇ ਨੇ ਤੇ ਜੇ ਉਹਨਾਂ ਦੀ ਟੱਕਰ ਹੁੰਦੀ ਹੈ ਤਾਂ ਉਹਦੇ 'ਚ ਸਿਰਫ ਮਾਲੀ ਨੁਕਸਾਨ ਨਹੀਂ ਹੁੰਦਾ ਉਹਦੇ ਚ ਜਾਨੀ ਨੁਕਸਾਨ ਵੀ ਹੁੰਦੇ ਨੇ ਜਿੱਦਾਂ ਕਿ ਪਿਛਲੇ 1 ਸਾਲ ਦੇ ਵਿੱਚ ਤਕਰੀਬਨ ਇੱਥੋਂ ਅਸੀਂ 3 ਤੋਂ 4 ਮੋਤਾਂ ਦੇਖ ਚੁੱਕੇ ਹਾਂ ਜੋ ਕਿ ਸਿਰਫ ਏਸੇ ਦੋਨੋਂ ਸਾਈਡਾਂ ਤੇ ਇਹ ਲੋਕੇਸ਼ਨ ਤੇ ਹੋ ਚੁੱਕੀਆਂ ਨੇ ਰੁਕ ਆਪ ਗਲਤ ਰਸਤਾ ਯੂਜ਼ ਕਰਦੇ ਨੇ ਸਹੀ ਐ ਇਹਨੂੰ ਵੀ ਮਾਫ਼ ਦਿੰਦੇ ਨੇ ਜ਼ਿਆਦਾਤਰ ਕੇਸਾਂ ਦੇ ਵਿੱਚ ਐਵੇਂ ਹੁੰਦਾ ਜਿਹੜਾ ਦਾ ਬੰਦਾ ਰੋਂਗ ਸਾਈਡ ਆ ਰਿਆ ਹੁੰਦਾ ਉਹ ਤਾਂ ਬਚ ਜਾਂਦਾਗਾ ਜਿਹੜਾ ਬੰਦਾ ਕੋਈ ਭਲੇਮਾਨਸ ਸਿੱਧਾ ਆ ਰਿਆ ਹੁੰਦਾ ਵਿਚਾਰਾ ਉਹਨੂੰ ਨਹੀਂ ਪਤਾ ਹੁੰਦਾ ਕਿ ਇੱਥੇ ਐਵੇਂ ਚੱਲਦੇ ਨੇ ਲੋਕ ਉਹ ਮਾਰਿਆ ਜਾਂਦਾਗਾ